ਨਾਂ ਰੱਖੀਏ ਪੰਜਾਬ, ਨਹੀਂ ਕੋਈ ਗੱਲ ਹੈਰਾਨੀ ਦੀ। ਤੇਰਾ ਨਾਂ ਰੱਖੀਏ ਪੰਜਾਬ, ਨਹੀਂ ਕੋਈ ਗੱਲ ਹੈਰਾਨੀ ਦੀ। ਸਾਰੀ ਦੁਨੀਆ ਉੱਤੇ ਤੇਰਾ ਕੋਈ ਨਾ ਸਾਨੀ ਜੀ। ਸਾਰੀ ਦੁਨੀਆ ਉੱਤੇ ਤੇਰਾ ਕੋਈ ਨਾ ਸਾਨੀ ਜੀ। ਦਿਲ ਕਰਦਾ ਤੇਰੇ ਘਰ ਦੇ ਮੂਹਰੇ ਲਾ ਕੇ ਬਹਿ ਜਾਂ ਡੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਤੂੰ ਆਸ਼ਕ ਸ਼ੰਕਰ ਦਾ, ਤੂੰ ਆਸ਼ਕ ਭੋਲੇ ਦਾ, ਆਸ਼ਕ ਸਾਈਆਂ ਦਾ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਗਾਉਣ ਵਾਲੇ ਤਾਂ ਹੋਰ ਵੀ ਨੇ, ਤੂੰ ਦਿਲ ਨੂੰ ਭਾਉਣਾ ਏ। ਹੱਕ ਸੱਚ ਦੀ ਯਾਰਾ ਗੱਲ ਤੂੰ ਸੱਚੀ ਸੁਣਾਉਣਾ ਏ। ਜਿੱਥੇ ਵੇਖਾਂ ਤੂੰ ਹੀ ਮੈਨੂੰ ਨਜ਼ਰੀਂ ਆਉਣਾ ਏ। ਸਾਰੇ ਆਸ਼ਕ ਤੇਰੇ, ਹਰ ਕੋਈ ਤੈਨੂੰ ਚਾਹੁੰਦਾ ਏ। ਸਾਰੇ ਆਸ਼ਕ ਤੇਰੇ, ਹਰ ਕੋਈ ਤੈਨੂੰ ਚਾਹੁੰਦਾ ਏ। ਤੇਰੀ ਗਾਇਕੀ ਮਾਨਾ ਚਾਰੇ ਪਾਸੇ ਮਹਿਕ ਬਖੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਛੱਲਾ ਨਿਮਾਣਾ ਜਿਹਾ ਕਲਾਕਾਰ, ਇਹਨੂੰ ਖੁਦ ਤੇ ਨਾ ਕੋਈ ਮਾਣ, ਇਹਨੂੰ ਖੁਦ ਤੇ ਨਾ ਕੋਈ ਮਾਣ। ਸਾਰੀ ਦੁਨੀਆ ਦੀ ਏ ਸ਼ਾਨ, ਸਾਰੀ ਦੁਨੀਆ ਦੀ ਏ ਸ਼ਾਨ, ਜਿਉਂਦਾ ਰਹੇ ਬਾਬਾ ਮਾਨ। ਰੁਪਿੰਦਰ ਤੇ ਤਾਂ ਜਾਦੂ ਤੇਰਾ ਚਿਰ ਦਾ ਚੱਲਿਆ ਏ, ਤਾਈਓਂ ਤਾਂ ਸੁਨੇਹਾ ਤੇਰੇ ਵੱਲ ਮੈਂ ਘੱਲਿਆ ਏ। ਦੁਨੀਆ ਤੇ ਨਾ ਹੋਰ ਕੋਈ ਇੱਥੇ ਹੋਣਾ, ਮਰ ਜਾਣਾ। ਤੇਰੇ ਲੜ ਲੱਗ ਕੇ ਮਾਨਾ ਅਸੀਂ ਵੀ ਤਰ ਜਾਣਾ। ਓ ਤੇਰੇ ਲੜ ਲੱਗ ਕੇ ਮਾਨਾ ਅਸੀਂ ਵੀ ਤਰ ਜਾਣਾ। ਮੱਥਾ ਟੇਕਦਾ ਮਾਹੀ ਤੈਨੂੰ ਉੱਠ ਕੇ ਸੁਬ੍ਹਾ ਸਵੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਤੂੰ ਆਸ਼ਕ ਸ਼ੰਕਰ ਦਾ, ਤੂੰ ਆਸ਼ਕ ਭੋਲੇ ਦਾ, ਆਸ਼ਕ ਸਾਈਆਂ ਦਾ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ। ਤੂੰ ਆਸ਼ਕ ਸਾਈਆਂ ਦਾ, ਅਸੀਂ ਆਸ਼ਕ ਮਾਨਾ ਤੇਰੇ।
Thank you ਜੀ। ਗਾਣਾ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ।